ਬਠਿੰਡਾ ਪੁਲਿਸ ਦੇ ਕਾਬੂ ਆਇਆ ਨਕਲੀ ਐਮਐਲਏ, ਖੁਦ ਨੂੰ ਐਮਐਲਏ ਦੱਸ ਦਿੰਦਾ ਸੀ ਪੁਲਿਸ ਨੂੰ ਧਮਕੀਆਂ। ਥਾਣਾ ਨਈਆਂਵਾਲਾ ਦੇ ਵੱਲੋਂ ਮੁਕੱਦਮਾ ਦਰਜ ਕਰ ਕੀਤਾ ਗਿਆ ਗ੍ਰਿਫਤਾਰ, ਕੀਤੀ ਜਾ ਰਹੀ ਅਗਲੀ ਕਾਰਵਾਈ। ਜਾਣਕਾਰੀ ਦਿੰਦੇ ਹੋਏ ਥਾਣਾ ਨਈਆਂਵਾਲਾ ਮੁਖੀ ਨੇ ਪੱਤਰਕਾਰਾਂ ਨੂੰ ਦੱਸਿਆ ਕਿ ਬੀਤੇ ਦਿਨੀ ਕੁਝ ਸ਼ਰਾਰਤੀ ਅਨਸਰਾਂ ਨੂੰ ਕਾਬੂ ਕੀਤਾ ਗਿਆ ਸੀ, ਜਿਨ੍ਹਾਂ ਨੂੰ ਛੁਡਵਾਉਣ ਦੀ ਸਿਫਾਰਿਸ਼ ਇੱਕ ਵਿਅਕਤੀ ਦੇ ਵੱਲੋਂ ਚੌਂਕੀ ਇੰਚਾਰਜ ਨੂੰ ਕੀਤੀ ਗਈ ਅਤੇ ਉਸਨੇ ਆਪਣੇ ਆਪ ਨੂੰ ਵਿਧਾਇਕ ਦੱਸਿਆ ਅਤੇ ਬੜੇ ਹੀ ਬਦਤਮੀਜ਼ੀ ਦੇ ਨਾਲ ਚੌਂਕੀ ਇੰਚਾਰਜ ਦੇ ਨਾਲ ਗੱਲ ਕੀਤੀ ਗਈ ਅਤੇ ਫੜੇ ਗਏ ਲੋਕਾਂ ਨੂੰ ਰਿਹਾ ਕਰਨ ਲਈ ਕਿਹਾ ਗਿਆ, ਜਿਸ ਤੋਂ ਬਾਅਦ ਪੁਲਿਸ ਨੂੰ ਸ਼ੱਕ ਹੋਇਆ ਤਾਂ ਪੁਲਿਸ ਦੇ ਵੱਲੋਂ ਕਾਲ ਤੇ ਆਏ ਨੰਬਰ ਦੀ ਪੜਤਾਲ ਕੀਤੀ ਗਈ ਤਾਂ ਇਹ ਸਾਰੇ ਮਾਮਲੇ ਦਾ ਖੁਲਾਸਾ ਹੋਇਆ, ਜਿਸ ਤੋਂ ਬਾਅਦ ਇਸ ਵਿਅਕਤੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਅਤੇ ਮਾਣਯੋਗ ਅਦਾਲਤ ਦੇ ਵਿੱਚ ਪੇਸ਼ ਕਰ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ।
ਇਹ ਮਾਮਲਾ ਸੀਗਾ ਜੀ ਇਲੈਕਸ਼ਨਾਂ ਜਿਹੜੀ ਜਿਮਨੀ ਚੋਣਾਂ ਹੋਈਆਂ, ਇਹਦੇ ਦੌਰਾਨ ਅਸੀਂ 109 ਦਾ ਜਿਹੜੇ ਅਵਾਰਾ ਲੜਕੇ ਸ਼ਰਾਰਤੀ ਅਨਸਰ ਹੈ, ਉਹਨਾਂ ਦੇ ਅਸੀਂ ਲੜਕੇ ਫੜੇ ਸੀਗੇ, ਉਹਨਾਂ ਤੇ ਕਲੰਦਰਾ ਦਿੱਤਾ ਸੀਗਾ। ਉਹਦੇ ਸੰਬੰਧ ਦੇ ਵਿੱਚ ਜਿਹੜਾ ਹਰਵਿੰਦਰ ਸਿੰਘ ਹੈ ਜੀ, ਹਰਵਿੰਦਰ ਸਿੰਘ ਇਹ ਰਾਜਾ ਹੈਗਾ, ਪੁੱਤਰ ਇਕਬਾਲ ਸਿੰਘ ਵਾਸੀ ਦਾਨ ਸਿੰਘ ਵਾਲੇ ਦਾ। ਇਹਨੇ ਸਾਡੇ ਚੌਂਕੀ ਇੰਚਾਰਜ ਨੂੰ ਫੋਨ ਕਰਕੇ ਆਪਣੇ ਆਪ ਨੂੰ ਐਮਐਲਏ ਦੱਸ ਕੇ ਸਾਡੇ ਚੌਂਕੀ ਇੰਚਾਰਜ ਨੂੰ ਉਹਨਾਂ ਦੇ ਸੰਬੰਧ ਦੇ ਵਿੱਚ ਫੋਨ ਕੀਤਾ ਸੀ ਤੇ
ਕਿਹੜਾ ਐਮਐਲਏ, ਕਿਹੜੇ ਹਲਕੇ ਐਮਐਲਏ?
ਹਲਕਾ ਭੁੱਚੋ ਦਾ ਐਮਐਲਏ ਦੱਸ ਕੇ ਫੋਨ ਕੀਤਾ ਸੀਗਾ। ਤੇ ਜਦ ਬਾਅਦ ਵਿੱਚ ਜਦੋਂ ਸਾਨੂੰ ਅਸੀਂ ਕਲੀਅਰ ਕੀਤਾ ਸਾਰੀ ਗੱਲ, ਉਦੋਂ ਸਾਨੂੰ ਪਤਾ ਲੱਗਿਆ ਵੀ ਇਹ ਹਰਵਿੰਦਰ ਸਿੰਘ ਹੈ ਜਿਹੜਾ, ਇਹ ਖੁਦ ਇੱਕ ਨਕਲੀ ਐਮਐਲਏ ਬਣ ਕੇ ਸਾਡੇ ਚੌਂਕੀ ਇੰਚਾਰਜ ਨੂੰ ਇਹਨੇ ਫੋਨ ਕਰਕੇ ਉਹਦੀ ਡਿਊਟੀ ਦੇ ਵਿੱਚ ਰੁਕਾਵਟ ਪਾਈ ਤੇ ਇਹਦੇ ਤੇ ਅਸੀਂ ਮੁਕੱਦਮਾ ਨੰਬਰ 180 ਤੇ ਅੰਡਰ ਸੈਕਸ਼ਨ 204, 221 ਬੀਐਨਐਸ ਦਰਜ ਕਰਤਾ ਜੀ। ਇਹਦੇ ਵਿੱਚ ਅੱਜ ਇਹਦੀ ਗ੍ਰਿਫਤਾਰੀ ਪਾਈ।
ਮੈਡਮ, ਇਹ ਕਹਿੰਦਾ ਕਿ ਇਹ ਨਕਲੀ ਐਮਐਲਏ ਬਣ ਕੇ ਕੀ ਪੁਲਿਸ ਤੇ ਰੋਅਬ ਝਾੜਦਾ ਸੀ ਚੌਕੀ ਜਾ ਕੇ?
ਇਹ ਚੌਂਕੀ ਇੰਚਾਰਜ ਨੂੰ ਜਿਹੜੇ ਉਹ ਲੜਕੇ ਫੜੇ ਸੀ, ਉਹਨਾਂ ਦੇ ਸੰਬੰਧ ਵਿੱਚ ਦੱਸ ਰਿਹਾ ਸੀ ਵੀ ਤੁਸੀਂ ਇਹ ਕਿਉਂ ਕਿਉਂ ਫੜੇ ਹੈਗੇ। ਤੇ ਚੌਂਕੀ ਇੰਚਾਰਜ ਨੂੰ ਇਹਨੇ ਕਾਫੀ ਉਹਦੇ ਖਿਲਾਫ ਮਾੜੇ ਸ਼ਬਦ ਵੀ ਬੋਲੇ ਵੀ ਇਹਨੂੰ ਤੁਸੀਂ ਛੱਡੋ, ਮੈਂ ਐਮਐਲਏ ਬੋਲਦਾ, ਤੁਸੀਂ ਇਹ ਕਾਹਤੋਂ ਫੜ ਲਏ ਬੱਚੇ ਲੜਕੇ ਫੜੇ ਹੈਗੇ। ਉਹਦੇ ਸੰਬੰਧ ਦੇ ਵਿੱਚ ਫਿਰ ਇਹਨੇ ਚੌਂਕੀ ਇੰਚਾਰਜ ਨੂੰ ਧਮਕੀ ਵੀ ਦਿੱਤੀ ਵੀ ਤੂੰ ਇੱਥੇ ਰਹਿਣਾ ਕਿ ਨਹੀਂ ਰਹਿਣਾ।
ਅੱਛਾ, ਫਿਰ ਤੁਸੀਂ ਆਪਣਾ ਐਮਐਲਏ ਸਾਹਿਬ ਹੈਗੇ ਨੇ ਭੁੱਚੋ ਮੰਡੀ ਦੇ ਜਗਸੀਰ ਸਿੰਘ, ਉਹਨਾਂ ਨਾਲ ਗੱਲਬਾਤ ਕੀਤੀ ਫਿਰ?
ਹਾਂਜੀ ਹਾਂਜੀ। ਹਾਂਜੀ, ਉਹਨਾਂ ਤੋਂ ਗੱਲਬਾਤ ਕਰਕੇ ਹੀ ਫਿਰ ਅਸੀਂ ਸਾਰਾ ਕੁਝ ਕਲੀਅਰ ਕੀਤਾ ਵੀ ਉਹ ਕਦੇ ਇਦਾਂ ਉਹਨਾਂ ਨੇ ਸਾਡੇ ਨਾਲ ਇਦਾਂ ਦਾ ਕਦੇ ਵਿਵਹਾਰ ਨਹੀਂ ਕੀਤਾ। ਬਹੁਤ ਜੋ ਵੀ ਗੱਲ ਕਰਦੇ ਆ, ਬਹੁਤ ਆਪਦਾ ਡਿਸਪਲਿਨ ਦੇ ਵਿੱਚ ਰਹਿ ਕੇ ਸਾਡੇ ਨਾਲ ਗੱਲ ਹੁੰਦੀ ਹੈ। ਉਹ ਤੋਂ ਕਲੀਅਰ, ਉਹਨਾਂ ਤੋਂ, ਐਮਐਲਏ ਸਾਹਿਬ ਤੋਂ ਕਲੀਅਰ ਕਰਕੇ ਹੀ ਸਾਨੂੰ ਪਤਾ ਲੱਗਿਆ ਵੀ ਇਹ ਨਕਲੀ ਜਿਹੜਾ ਹਰਵਿੰਦਰ ਸਿੰਘ ਹੈ, ਇਹ ਨਕਲੀ ਐਮਐਲਏ ਬਣ ਕੇ ਇਹਨੇ ਸਾਡੇ ਮੁਲਾਜ਼ਮ ਨੂੰ ਮੈਸੇਜ ਕੀਤਾ, ਸਾਡੇ ਮੁਲਾਜ਼ਮਾਂ ਤੇ ਉਹਨੂੰ ਫੋਨ ਕੀਤਾ ਜੀ ਤੇ ਉਹਨੂੰ ਧਮਕੀਆਂ ਦਿੱਤੀਆਂ।
ਜੀ ਮੈਡਮ, ਕੋਰਟ ਵਿੱਚ ਪੇਸ਼ ਕਰਕੇ
ਕੱਲ ਨੂੰ, ਹਾਂ, ਕੱਲ ਨੂੰ ਕੋਰਟ ਵਿੱਚ ਪੇਸ਼ ਕੀਤਾ ਜਾਊਗਾ ਜੀ, ਇਹਦਾ ਰਿਮਾਂਡ ਲਵਾਂਗੇ।
ਕੰਮ ਕਾਜ ਕੀ ਕਰਦੇ ਨੇ ਮੈਡਮ ਜੀ?
ਇਹ ਕੋਈ ਡਰਾਈਵਰ ਦਾ ਹੀ ਕੰਮ ਕਰਦਾ ਜੀ, ਹਰਵਿੰਦਰ ਸਿੰਘ ਹੈ ਜਿਹੜਾ।
ਜੀ, ਇਹਨੇ ਪਹਿਲੀ ਵਾਰ ਨਕਲੀ ਐਮਐਲਏ ਫੋਨ ਕੀਤਾ ਸੀ ਪਹਿਲੇ ਵੀ?
ਇਹ ਬਾਕੀ ਹਜੇ ਤਫਤੀਸ਼ ਅਸੀਂ ਚੱਲ ਰਹੀ ਹੈ ਜੀ। ਜੋ ਅੱਗੇ ਇਹਦੇ ਤਫਤੀਸ਼ ਦੇ ਦੌਰਾਨ ਜੋ ਜੋ ਅੱਗੇ ਇਹਦੇ ਸਾਡੇ ਸਾਹਮਣੇ ਤੱਥ ਆਉਣਗੇ, ਉਹਦੇ ਮੁਤਾਬਕ ਫਿਰ ਅਸੀਂ ਕਾਰਵਾਈ ਅਮਲ 'ਚ ਲਿਆਵਾਂਗੇ।
ਵੈਸੇ ਵੀ ਜਿਹੜੇ ਆਪਣੇ ਐਮਐਲਏ ਸਾਹਿਬ ਹੈਗੇ ਨੇ ਪੁਰਚੋਂ ਬੜੇ ਜੱਸੀ, ਉਹਨਾਂ ਨਾਲ ਤਾਂ ਕੋਈ ਪਹਿਲਾਂ ਸੰਪਰਕ ਹੈ ਨਹੀਂ, ਇਹਨੇ ਜਾਣ ਸਕਦਾ ਕੋਈ ਨਾ ਝੂਠਾ ਨਾਮ ਲੱਗਦਾ ਜਿਵੇਂ ਐਮਐਲਏ ਦੇ ਨਾਲ।
ਨਹੀਂ, ਉਹਨਾਂ ਨਾਲ ਕੋਈ ਸੰਬੰਧ ਨਹੀਂ। ਹਾਂਜੀ ਹਾਂਜੀ।